ਇਸ ਵੇਲੇ ਅਸੀਂ ਮੌਜੂਦ ਹਾਂ ਜ਼ਿਲ੍ਹਾ ਸੰਗਰੂਰ ਦੇ ਵਿੱਚ, ਜੋ ਤਿੰਨ ਲੋਕ ਜੋ ਅਮਰੀਕਾ ਤੋਂ ਵਾਪਸ ਆਏ ਨੇ, ਉਹਨਾਂ ਵਿੱਚੋਂ ਇੱਕ ਜੋ ਚੱਠੇ ਸੇਖਵਾਂ ਤੋਂ ਹਰਦੀਪ ਸਿੰਘ ਹੈ, ਉਹਨਾਂ ਦੇ ਪਰਿਵਾਰ ਦੇ ਨਾਲ ਉਹਨਾਂ ਨਾਲ ਗੱਲ ਕਰਦੇ ਹਾਂ, ਉਹਨਾਂ ਦੇ ਕਿਸ ਤਰ੍ਹਾਂ ਦੇ ਇਮੋਸ਼ਨਸ ਨੇ, ਕੀ ਕਹਿਣਾ ਚਾਹੁੰਦੇ ਨੇ। ਹਾਂਜੀ, ਤੁਹਾਡਾ ਬੇਟਾ ਹੈਗਾ ਜਿਹੜਾ ਵਾਪਸ ਆਇਆ ਹੈਗਾ ਤੇ ਕੀ ਕਹਿਣਾ ਚਾਹੁੰਦੇ ਸੀ?
ਚਲੋ ਸਾਨੂੰ ਇੰਨੀ ਬਹੁਤ ਆ ਜੀ, ਆਇਆ ਹਨਾ, ਸਾਨੂੰ ਬਹੁਤ ਖੁਸ਼ੀ ਆ ਪਰਿਵਾਰ 'ਚ ਸਾਡੇ 'ਚ ਸਾਡਾ ਭਰਾ ਵਾਪਸ ਆ ਗਿਆ।
ਭਾਜੀ, ਕਿਵੇਂ ਦੇਖਦੇ ਹੋ ਕਿ ਕਿੰਨਾ ਪੜ੍ਹਿਆ ਲਿਖਿਆ ਸੀ ਤੁਹਾਡਾ ਭਰਾ?
ਉਹਨਾਂ ਦੀ MBA ਕੀਤੀ ਹੋਈ ਹੈ ਜੀ, ਮਾਸਟਰ ਡਿਗਰੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ।
ਕਿੰਨਾ ਟਾਈਮ ਪਹਿਲਾਂ ਗਏ ਸੀ ਜੀ?
ਉਹ ਗਏ ਸੀ ਤਕਰੀਬਨ 18 ਸਤੰਬਰ ਨੂੰ ਇੰਡੀਆ ਤੋਂ ਗਏ ਸੀ।
ਪਹਿਲਾਂ ਕੋਈ ਨੌਕਰੀ ਲਈ ਉਰੇ ਟਰਾਈ ਕੀਤਾ ਸੀਗਾ?
ਬਹੁਤ ਟਰਾਈ ਕਰਦੇ ਰਹੇ ਜੀ, ਜਦੋਂ ਨਾ ਕੋਈ ਹੱਲ ਬਣਿਆ, ਸਰਕਾਰਾਂ ਦੇ ਬਹੁਤ ਗੁਜ਼ਾਰਿਸ਼ਾਂ ਹੋਈਆਂ, ਬਹੁਤ ਅਪਲਾਈ ਕੀਤੀਆਂ, ਪਰ ਨਾ ਉਰੇ ਮਿਲਿਆ ਤਾਂ ਫਿਰ ਆਖਰ ਨੂੰ ਇਹ ਸਟੈਪ ਚੁੱਕਣਾ ਪਿਆ ਜੀ ਪਰਿਵਾਰ ਨੂੰ।
ਜਿਸ ਤਰ੍ਹਾਂ ਹੁਣ ਮੁੱਖ ਮੰਤਰੀ ਨੇ ਕਿਹਾ ਹੈਗਾ ਕਿ ਜਿਹੜੇ ਲੋਕ ਵਾਪਸ ਆਏ ਨੇ ਅਸੀਂ ਉਹਨਾਂ ਦੀ ਬਾਂਹ ਫੜਾਂਗੇ, ਤੁਹਾਨੂੰ ਲੱਗਦਾ ਹੈਗਾ ਕਿ ਬੱਚਾ ਹੈਗਾ ਜਿਹੜਾ ਤੁਹਾਡਾ ਵਾਪਸ ਆਇਆ ਹੈਗਾ ਉਸ ਨੂੰ ਯੋਗ ਕੰਮ, ਨੌਕਰੀ ਮਿਲਣੀ ਚਾਹੀਦੀ ਹੈ?
ਚਲੋ ਜੋ ਅਕੋਰਡਿੰਗ ਉਹਨਾਂ ਦੀ ਸਟੱਡੀ ਦੇ ਰਿਲੇਟਡ ਜੋ ਉਹਨਾਂ ਦੇ ਅਹਿਮੀਅਤ ਰੱਖਦੀ ਆ ਨਾ ਪੜ੍ਹਾਈ ਉਹਨਾਂ ਦੀ, ਜੇ ਉਸ ਦੀ ਮਿਲੇ ਤਾਂ ਚੰਗੀ ਗੱਲ ਆ ਸਾਡੇ ਪਰਿਵਾਰ ਨੂੰ।
ਪਹਿਲਾਂ ਵੀ ਬਾਹਰ ਜਾਣ ਦਾ ਕਾਰਨ ਨੌਕਰੀ ਨਾ ਮਿਲਣਾ ਸੀਗਾ?
ਬਿਲਕੁਲ ਜੀ, ਬਿਲਕੁਲ, ਨੌਕਰੀ।
ਇਹ ਸਨ ਹਰਦੀਪ ਦੇ ਪਰਿਜਨ, ਜਿਨ੍ਹਾਂ ਨੇ ਬਹੁਤ ਵਿਸਤਾਰ ਦੇ ਨਾਲ ਦੱਸਿਆ ਹੈਗਾ ਕਿ MBA ਉਹਨਾਂ ਦੇ ਬੱਚੇ ਨੇ ਕੀਤੀ ਹੋਈ ਹੈਗੀ ਹੈ, ਨੌਕਰੀ ਨਾ ਮਿਲਣ ਦੇ ਚੱਲਦੇ 6-7 ਮਹੀਨੇ ਪਹਿਲਾਂ ਉਹ ਗਏ ਸੀ ਤੇ ਉੱਥੋਂ ਉਹਨਾਂ ਦੀ ਵਾਪਸੀ ਹੋਈ ਹੈ। ਔਰ ਜਿਸ ਤਰ੍ਹਾਂ ਮੁੱਖ ਮੰਤਰੀ ਨੇ ਬਿਆਨ ਦਿੱਤਾ ਹੈਗਾ ਕਿ ਜੋ ਲੋਕ ਵਾਪਸ ਆਏ ਨੇ ਅਮਰੀਕਾ ਤੋਂ ਤੇ ਉਹਨਾਂ ਦੀ ਉਹ ਬਾਂਹ ਫੜਨਗੇ, ਇਸ ਨੂੰ ਲੈ ਕੇ ਵੀ ਉਹਨਾਂ ਦੇ ਦਿਲ ਦੇ ਅੰਦਰ ਉਤਸ਼ਾਹ ਹੈਗੀ ਹੈ ਕਿ ਉਹਨਾਂ ਦੇ ਬੱਚੇ ਨੇ ਜਿਸ ਤਰ੍ਹਾਂ ਦੀ ਸਟੱਡੀ ਕੀਤੀ ਹੈਗੀ ਹੈ ਉਹਨੂੰ ਉਸ ਤਰ੍ਹਾਂ ਦੀ ਨੌਕਰੀ, ਉਸ ਤਰ੍ਹਾਂ ਦਾ ਕੰਮ ਹੈ ਜਿਹੜਾ ਉਹ ਮਿਲੇ। Camera person Pradeep, RN Kansal, Zee Punjab Haryana Himachal, Chatthe Sekhwan, Sunam. ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਵਿੱਚ ਰਹਿ ਰਹੇ ਭਾਰਤੀਆਂ ਨੂੰ ਜਿਸ ਤਰ੍ਹਾਂ ਅਮਰੀਕਾ ਗਵਰਨਮੈਂਟ ਵੱਲੋਂ ਵਾਪਸ ਭੇਜਿਆ ਜਾ ਰਿਹਾ ਹੈਗਾ, ਉਹਦੇ ਵਿੱਚ ਪੰਜਾਬ ਦੇ ਜੋ 67 ਨੌਜਵਾਨ ਜਿਹੜੇ ਨੇ ਉਹ ਵਾਪਸ ਆਏ ਨੇ। ਉਹਨਾਂ ਵਿੱਚ ਜ਼ਿਲ੍ਹਾ ਸੰਗਰੂਰ ਦੇ ਵੀ ਤਿੰਨ ਨੌਜਵਾਨ ਨੇ, ਜਿਨ੍ਹਾਂ ਵਿੱਚੋਂ ਇੱਕ ਮੰਡਵੀ ਦਾ, ਇੱਕ ਜੋ ਧੂਰੀ ਦਾ ਔਰ ਤੀਸਰਾ ਨੌਜਵਾਨ ਹੈਗਾ ਜੋ ਉਹ ਸੁਨਾਮ ਇਲਾਕੇ ਦੇ ਪਿੰਡ ਚੱਠਾ ਸੇਖਵਾਂ ਦਾ ਹੈਗਾ। 32 ਸਾਲਾ ਇਹ ਨੌਜਵਾਨ ਹੈਗਾ ਜੋ ਅਨਮੈਰਿਡ ਹੈਗਾ। ਉਸ ਦੇ ਪਰਿਵਾਰ ਦੇ ਵਿੱਚ ਉਸ ਦੀ ਵਾਪਸੀ ਨੂੰ ਲੈ ਕੇ ਖੁਸ਼ੀ ਹੈਗੀ ਹੈ, ਪਰ ਮੀਡੀਆ ਦੇ ਅੱਗੇ ਕੈਮਰੇ ਦਾ ਉਹ ਸਾਹਮਣਾ ਨਹੀਂ ਕਰਨਾ ਚਾਹੁੰਦੇ। ਉਹਨਾਂ ਦੇ ਪਰਿਵਾਰ ਦੇ ਹੀ ਇੱਕ ਪਰਿਜਨ ਵੱਲੋਂ ਜੋ ਹੈ, ਜੋ ਕਿ ਉਹਨਾਂ ਦਾ ਰਿਸ਼ਤੇਦਾਰ ਹੈ, ਉਸ ਵੱਲੋਂ ਦੱਸਿਆ ਗਿਆ ਹੈ ਕਿ ਉਹਨਾਂ ਦੇ ਬੱਚੇ ਵੱਲੋਂ ਜੋ MBA ਕੀਤੀ ਗਈ ਸੀ ਔਰ MBA ਕਰਨ ਤੋਂ ਬਾਅਦ ਉਸ ਨੂੰ ਨੌਕਰੀ ਨਾ ਮਿਲਣ ਦੇ ਚੱਲਦੇ ਉਸ ਵੱਲੋਂ ਪਹਿਲਾਂ ਇੱਕ ਦੋ ਹੋਰ ਕੰਟਰੀਆਂ ਦਾ ਜਿਹੜਾ ਹੈਗਾ ਵੀਜ਼ਾ ਅਪਲਾਈ ਕੀਤਾ ਗਿਆ, ਪਰ ਵੀਜ਼ਾ ਅਪਲਾਈ ਕਰਨ ਤੋਂ ਬਾਅਦ ਨਾ ਵੀਜ਼ਾ ਅਸੈਪਟ ਹੋਇਆ, ਤਦ ਉਸ ਨੇ ਇਸ ਤਰ੍ਹਾਂ ਦੇ ਜੋ ਗੈਰ ਕਾਨੂੰਨੀ ਤਰੀਕਾ ਹੈਗਾ ਜਿਹੜਾ ਉਹ ਅਮਰੀਕਾ ਜਾਣ ਦਾ ਅਪਣਾਇਆ। ਏਜੰਟ ਰਾਹੀਂ 45 ਲੱਖ ਤੋਂ ਵੱਧ ਦੀ ਜਿਹੜੀ ਰਾਸ਼ੀ ਹੈ ਉਹ ਦੱਸੀ ਜਾਂਦੀ ਹੈ। ਔਰ ਪਰਿਵਾਰ ਹੈ ਜੋ ਖੇਤੀਬਾੜੀ ਕਰਦਾ ਹੈਗਾ ਔਰ ਹਰਦੀਪ ਔਰ ਪ੍ਰਦੀਪ ਦੋ ਭਾਈ ਹੈਗੇ ਨੇ, ਉਹਨਾਂ ਦੇ ਪਿਤਾ ਜੀ ਰਿਟਾਇਰਡ ਅਧਿਕਾਰੀ ਹੈਗੇ ਨੇ ਤੇ ਹੁਣ ਉਹਨਾਂ ਨੂੰ ਖੁਸ਼ੀ ਹੈ ਕਿ ਉਹਨਾਂ ਦਾ ਬੱਚਾ ਜਿਹੜਾ ਵਾਪਸ ਆਇਆ ਹੈਗਾ। ਔਰ ਜੇਕਰ ਗੱਲ ਕੀਤੀ ਜਾਵੇ ਪੰਜਾਬ ਸਰਕਾਰ ਦੀ, ਜਿਸ ਤਰ੍ਹਾਂ ਅੰਮ੍ਰਿਤਸਰ ਏਅਰਪੋਰਟ ਦੇ ਉੱਪਰ ਜੋ ਪੰਜਾਬ ਸਰਕਾਰ ਵੱਲੋਂ, ਮੁੱਖ ਮੰਤਰੀ ਵੱਲੋਂ ਐਲਾਨ ਕੀਤਾ ਗਿਆ ਹੈਗਾ ਕਿ ਜੋ ਵੀ ਲੋਕ, ਬੱਚੇ, ਨੌਜਵਾਨ ਉਹ ਅਮਰੀਕਾ ਤੋਂ ਇਸ ਤਰ੍ਹਾਂ ਵਾਪਸ ਆਏ ਨੇ ਤੇ ਪੰਜਾਬ ਸਰਕਾਰ ਉਹਨਾਂ ਦੀ ਬਾਂਹ ਫੜੇਗੀ। ਉਹਨਾਂ ਲਈ ਚਾਹੇ ਸੈਟਅਪਸ ਹੈਗੇ ਨੇ ਲਗਾਣੇ ਜਾਂ ਉਹ ਕੋਈ ਕੰਮ ਕਰਨਾ ਚਾਹੁੰਦੇ ਨੇ ਜਾਂ ਉਹਨਾਂ ਦੀ ਐਜੂਕੇਸ਼ਨ ਦੇ ਹਿਸਾਬ ਨਾਲ ਕੋਈ ਨੌਕਰੀ ਹੈਗੀ ਹੈ, ਤਾਂ ਉਹ ਨੌਕਰੀ ਜਿਹੜੀ ਹੈ ਉਹਨਾਂ ਨੂੰ ਦਿਵਾਉਣ ਲਈ ਉਹਨਾਂ ਦਾ ਜਿਹੜਾ ਪ੍ਰਯਾਸ ਰਹੇਗਾ। ਇਸ ਦੇ ਨਾਲ ਕਈ ਸਵਾਲ ਨੇ ਜਿਹੜੇ ਉਹ ਵੀ ਖੜੇ ਹੁੰਦੇ ਨੇ, ਜਿਸ ਤਰ੍ਹਾਂ ਕਿ ਅੰਮ੍ਰਿਤਸਰ ਏਅਰਪੋਰਟ ਪੰਜਾਬ ਦਾ ਹੀ ਕਿਉਂ ਚੁਣਿਆ ਗਿਆ ਔਰ ਜ਼ਿਆਦਾਤਰ ਪੰਜਾਬੀ ਨੇ ਜਿਹੜੇ ਉਹ ਅਮਰੀਕਾ ਦੇ ਵਿੱਚ ਰਹਿ ਰਹੇ ਹੈਗੇ ਨੇ ਔਰ ਵਾਪਸੀ ਵਾਲਿਆਂ ਦੀ ਗਿਣਤੀ ਵੀ ਪੰਜਾਬੀਆਂ ਦੀ ਵੱਧ ਹੈ। ਔਰ ਜਿਸ ਤਰ੍ਹਾਂ ਜੋ ਪੰਜਾਬ ਸਰਕਾਰ ਨੇ ਐਲਾਨ ਕੀਤਾ ਹੈ ਤੇ ਉਸ ਨੂੰ ਲੈ ਕੇ ਜੋ ਵਾਪਸ ਆਏ ਨੇ ਇਹ ਪੰਜਾਬੀ ਨੌਜਵਾਨ, ਉਹਨਾਂ ਦੀ ਜੋ ਨਿਗਾਹ ਹੈ ਪੰਜਾਬ ਸਰਕਾਰ ਤੇ ਰਹੇਗੀ। ਕੈਮਰਾ ਪਰਸਨ ਪ੍ਰਦੀਪ ਕੁਮਾਰ ਦੇ ਨਾਲ RN Kansal, ਪਿੰਡ ਚੱਠੇ ਸੇਖਵਾਂ, ਜ਼ਿਲ੍ਹਾ ਸੰਗਰੂਰ।